ਸਰਕਾਰ ਹੈ ਜਿਹੜੀ, ਉਹਦੇ ਵੱਲੋਂ ਆਵਾਸ ਯੋਜਨਾ, ਜਿਹੜੀ ਗ੍ਰਾਮੀਣ ਆਵਾਸ ਯੋਜਨਾ ਤੇ ਸ਼ਹਿਰੀ ਆਵਾਸ ਯੋਜਨਾ ਦੀ ਸਕੀਮ ਜਿਹੜੀ ਸੀਗੀ, ਉਹ ਦੁਬਾਰਾ ਅ, ਚਾਲੂ ਕੀਤੀ ਹੈ ਕੁਝ ਸਮਾਂ ਪਹਿਲਾਂ, ਤੇ ਉਹਦੀ ਲਾਸਟ ਡੇਟ ਜਿਹੜੀ ਹੈਗੀ ਆ ਉਹ ਇਕੱਤੀ ਮਾਰਚ ਹੈ। ਇਕੱਤੀ ਮਾਰਚ ਤੱਕ ਗ੍ਰਾਮੀਣ ਆਵਾਸ ਯੋਜਨਾ ਦੇ ਵਿੱਚ ਤੁਸੀਂ ਆਪਣਾ ਉਹ ਫਾਰਮ ਭਰ ਸਕਦੇ ਹੋ, ਕਿਉਂਕਿ ਪੰਜਾਬ ਦੇ ਅੰਦਰ ਇੱਕ ਬੜੀ ਵੱਡੀ ਅ, ਆ ਰਹੀ ਸੀ ਦਿੱਕਤ, ਇਹ ਆ ਰਹੀ ਸੀ ਕਿ ਇੱਥੇ ਆਮ ਆਦਮੀ ਸ- ਪਾਰਟੀ ਦੀ ਸਰਕਾਰ ਹੋਣ ਕਰਕੇ ਬਹੁਤੇ ਲੋਕਾਂ ਦੇ ਫਾਰਮ ਨਹੀਂ ਭਰੇ ਜਾਂਦੇ ਸੀ ਜਾਂ ਉਹ ਉਹ ਪਿਕ ਐਂਡ ਚੂਜ਼ the policy ਨਾਲ ਚੱਲ ਰਹੇ ਸੀ। ਉਹਦੇ ਲਈ ਕੇਂਦਰ ਸਰਕਾਰ ਨੇ ਇੱਕ ਐਸੀ ਐਪ ਬਣਾਈ ਹੈ ਜਿਹਦੇ ਨਾਲ ਤੁਸੀਂ ਉੱਥੇ ਜਾ ਕੇ ਆਪਣਾ ਸੈਲਫ ਵੈਰੀਫਿਕੇਸ਼ਨ ਕਰਕੇ ਆਪਣੇ ਆਪ ਫਾਰਮ ਭਰ ਸਕਦੇ ਹੋ। ਵੈਸੇ ਇਹ ਜਿਹੜੀ ਆਵਾਸ ਯੋਜਨਾ ਹੈਗੀ ਹੈ ਦਾ ਜਿਹੜਾ ਫਾਰਮ ਹੈ, ਆਨਲਾਈਨ ਫਾਰਮ ਹੈ, ਉਹ ਪੰਜਾਬ ਸਰਕਾਰ ਨੇ ਜਿਹੜੇ ਨਰੇਗਾ ਦੇ ਵਰਕਰ ਹੈ ਉਹਨਾਂ ਦੇ ਉੱਤੇ ਇੱਕ ਉਹਨਾਂ ਦਾ ਹੈੱਡ ਲਾਇਆ ਹੁੰਦਾ, ਮੇਟ ਕਹਿੰਦੇ ਜਿਹਨੂੰ, ਤੇ ਉਹ ਮੇਟ ਨੂੰ ਅਸੈਸ ਦੇ ਦਿੱਤਾ ਉਸ ਫਾਰਮ ਭਰਨ ਦਾ। ਆਨਲਾਈਨ ਫਾਰਮ ਜਿਹੜਾ ਭਰਿਆ ਜਾਂਦਾ, ਉਹਦੇ ਵਿੱਚ ਅ, ਉਹ ਮੇਟ ਫਾਰਮ ਭਰਦਾ ਮੌਕੇ ਤੇ ਜਾ ਕੇ, ਮਤਲਬ ਫਿਜ਼ੀਕਲ ਫਾਰਮ ਭਰਨ ਦੀ ਜਗ੍ਹਾ ਆਨਲਾਈਨ ਫਾਰਮ ਭਰ ਹੋ ਰਿਹਾ। ਉਹਦੇ ਲਈ ਜਿਹੜੀਆਂ ਚੀਜ਼ਾਂ ਡਾਕੂਮੈਂਟ ਜ਼ਰੂਰੀ ਹੈ, ਉਹ ਡਾਕੂਮੈਂਟ ਇਹ ਜ਼ਰੂਰੀ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਜਿਹੜਾ ਫਾਰਮ ਭਰਿਆ ਜਾਣਾ ਹੈ, ਉਹ ਸਿਰਫ ਉਹਦੀ ਪ੍ਰੈਫਰੈਂਸ ਕਹਿ ਲਓ ਜਾਂ ਸਿਰਫ ਜਿਹੜੇ ਨਰੇਗਾ ਦੇ ਅੰਦਰ ਨਰੇਗਾ ਦੇ ਵਰਕਰ ਹੈਗੇ ਆ, ਜਿਨ੍ਹਾਂ ਦਾ ਜੌਬ ਕਾਰਡ ਬਣਿਆ ਹੋਇਆ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ ਫਿਲਹਾਲ ਕਿ ਉਹਨਾਂ ਦਾ ਫਾਰਮ ਭਰਿਆ ਜਾਊਗਾ। ਉਹਦੇ ਲਈ ਉਹਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ, ਪਰਿਵਾਰ ਦੀਆਂ ਜਿਹੜੀਆਂ ਮੁਖੀ ਮਹਿਲਾਵਾਂ ਹੈਗੀਆਂ, ਜਿਨ੍ਹਾਂ ਦਾ ਨਰੇਗਾ ਦਾ ਜੌਬ ਕਾਰਡ ਬਣਿਆ ਹੋਇਆ, ਉਹ ਸਭ ਤੋਂ ਪਹਿਲਾਂ ਉਹਨਾਂ ਦੇ ਆਨਲਾਈਨ ਫਾਰਮ ਭਰੇ ਜਾਣੇ ਆ। ਉਹਦੇ ਵਿੱਚ ਤਿੰਨ ਡਾਕੂਮੈਂਟ ਚਾਹੀਦੇ ਆ ਮੌਜੂਦ ਮੌਕੇ ਤੇ। ਪਹਿਲਾ ਡਾਕੂਮੈਂਟ ਜਿਹੜਾ ਨਰੇਗਾ ਦਾ ਜੌਬ ਕਾਰਡ ਹੁੰਦਾ, ਉਹ ਹੋਣਾ ਜ਼ਰੂਰੀ ਆ। ਉਹ ਜੌਬ ਕਾਰਡ ਦੇ ਨਾਲ ਕੀ ਹੈ, ਜੌਬ ਕਾਰਡ ਦਾ ਉੱਤੇ ਜਿਹੜਾ ਨੰਬਰ ਹੈ, ਜਦੋਂ ਫਾਰਮ ਭਰਨਾ ਉਹ ਜੌਬ ਕਾਰਡ ਨੰਬਰ ਭਰਨਾ ਹੁੰਦਾ। ਉਸੇ ਤਰ੍ਹਾਂ ਦੂਸਰਾ ਆਧਾਰ ਕਾਰਡ ਚਾਹੀਦਾ ਹੈ, ਆਧਾਰ ਕਾਰਡ ਨੰਬਰ ਭਰਨਾ ਹੈ, ਤੇ ਤੀਸਰਾ ਬੈਂਕ ਅਕਾਊਂਟ ਦੀ ਕਾਪੀ ਚਾਹੀਦੀ ਹੈ ਜਿਹਦੇ ਵਿੱਚ ਉਹ ਡਿਟੇਲ ਭਰਨੀ ਹੈ ਬੈਂਕ ਦੀ ਤੇ ਬੈਂਕ ਦਾ ਜਿਹੜਾ ਅਕਾਊਂਟ ਨੰਬਰ ਆ ਉਹ। ਇਹ ਤਿੰਨ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਮੌਕੇ ਤੇ ਹੀ ਫਾਰਮ ਭਰਿਆ ਜਾਣਾ ਆਨਲਾਈਨ, ਮੌਕੇ ਤੇ ਹੀ ਉਸ ਬੰਦੇ ਦੀ ਜਿਹੜਾ ਬੰਦਾ ਅ, ਅ, ਜਿਹੜੇ ਵਿਅਕਤੀ ਦਾ ਫਾਰਮ ਭਰਨਾ ਹੈ, ਉਹਦੀ ਵੈਰੀਫਿਕੇਸ਼ਨ ਹੋ ਜਾਣੀ ਹੈ ਆਨਲਾਈਨ, ਫੋਟੋ ਖਿੱਚ ਕੇ ਉੱਥੇ ਮੌਕੇ ਤੇ ਹੀ। ਤੇ ਮੌਕੇ ਤੇ ਹੀ ਜਿਹੜਾ ਘਰ ਹੈਗਾ, ਲੋਕੇਸ਼ਨ ਕਿਉਂਕਿ ਉੱਥੇ ਦੀ ਚੱਕਣੀ ਹੈ ਉਹਨਾਂ ਨੇ, ਲੋਕੇਸ਼ਨ ਔਨ ਕਰਨੀ ਪੈਣੀ ਹੈ, ਉਹ ਮੌਕੇ ਤੇ ਹੀ ਅ, ਤੁਸੀਂ ਉਹ ਜਾ ਕੇ ਉਹਦੀਆਂ ਫੋਟੋਆਂ ਖਿੱਚਣੀਆਂ ਘਰ ਦੀਆਂ ਵੀ ਕੱਚੇ ਬਾਲੇ ਪਏ ਹੋਏ ਆ, ਕੰਧਾਂ ਕਿਵੇਂ ਹੈ, ਤੇ ਜਿਨ੍ਹਾਂ ਦੇ ਕੱਚੇ ਬਾਲੇ ਆ, ਟੀਨਾਂ ਪਈਆਂ ਹੋਈਆਂ, ਉਹਨਾਂ ਸਾਰਿਆਂ ਨੂੰ ਉਹ ਉਸ ਇਸ ਸੁਵਿਧਾ ਇਹਦੇ 'ਚ ਸੁਵਿਧਾ ਮਿਲਣੀ ਹੈ। ਇਹਦੇ ਵਿੱਚ ਡੇਢ ਲੱਖ ਦੇ ਕਰੀਬ ਜਿਹੜਾ ਉਹ ਪੈਸਾ ਹੈਗਾ, ਉਹ ਡਾਇਰੈਕਟ ਉਹਨਾਂ ਦੇ ਖਾਤੇ ਵਿੱਚ ਜਾਣਾ ਹੈ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਅ, ਤੁਹਾਡੇ ਚੈਨਲ, ਤੁਹਾਡੀਆਂ ਅਖਬਾਰਾਂ ਇਸ ਹਲਕੇ ਦੇ ਅੰਦਰ ਜਾਂ ਇਸ ਜ਼ਿਲ੍ਹੇ ਦੇ ਅੰਦਰ ਮੈਂ ਸਮਝਦਾ ਘਰ ਘਰ ਤੱਕ ਇਹ ਗੱਲ ਪਹੁੰਚਦੀ ਹੈ, ਤੇ ਮੈਂ ਇਹ ਗੱਲ ਪਹੁੰਚਾਉਣਾ ਚਾਹੁੰਦਾ ਹਾਂ ਕਿ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਨਰੇਗਾ ਦੇ ਜਿਹੜੇ ਮੇਟ ਹੈਗੇ ਆ, ਉਹਨਾਂ ਕੋਲ ਜਾ ਕੇ ਆਪਣੀ ਗੱਲ ਕਰੋ। ਆਹ ਤਿੰਨ ਡਾਕੂਮੈਂਟ ਚਾਹੀਦੇ, ਨਰੇਗਾ ਦਾ ਜੌਬ ਕਾਰਡ, ਆਧਾਰ ਕਾਰਡ ਤੇ ਬੈਂਕ ਅਕਾਊਂਟ ਦੀ ਕਾਪੀ। ਤੇ ਇਸ ਤੋਂ ਬਾਅਦ ਤੁਹਾਡਾ ਉੱਥੇ ਮੌਕੇ ਤੇ ਹੀ ਫਾਰਮ ਭਰ ਹੋ ਜਾਣਾ, ਮੌਕੇ ਤੇ ਤੁਹਾਡੀ ਫੋਟੋ ਖਿੱਚ ਹੋ ਜਾਣੀ ਹੈ। ਜਿਨ੍ਹਾਂ ਦੇ ਜੌਬ ਕਾਰਡ ਨਹੀਂ ਬਣੇ ਹੋਏ, ਉਹਨਾਂ ਉਹ ਜੌਬ ਕਾਰਡ ਆਪਣੇ ਬਣਾ ਸਕਦੇ ਆ ਬੀਡੀਓ ਦਫ਼ਤਰ 'ਚ ਜਾ ਕੇ। ਉੱਥੇ ਤੁਹਾਨੂੰ ਇੱਕ ਆਧਾਰ ਕਾਰਡ ਚਾਹੀਦਾ, ਇੱਕ ਬੈਂਕ ਅਕਾਊਂਟ ਦੀ ਕਾਪੀ ਚਾਹੀਦੀ ਹੈ ਤੇ ਦੋ ਫੋਟੋਆਂ ਲੱਗਣੀਆਂ, ਤੇ ਤੀਸਰਾ ਇੱਕ ਫਾਰਮ ਹੈ, ਉਹ ਤੁਸੀਂ ਲੈ ਲਿਓ। ਤੇ ਉਹ ਫਾਰਮ ਜਿਹੜਾ ਹੈਗਾ ਉਹ ਪੰਚਾਇਤ ਸੈਕਟਰੀ ਤੇ ਸਰਪੰਚ ਨੇ ਅਟੈਸਟ ਕਰਕੇ ਦੇਣਾ। ਉਹ ਅਟੈਸਟ ਕਰਕੇ ਤੁਸੀਂ ਬੀਡੀਓ ਦਫ਼ਤਰ ਜਮ੍ਹਾਂ ਕਰਾ ਦੇਣਾ, ਉੱਥੇ ਤੁਹਾਡਾ ਫਿਰ ਬਹੁਤ ਜਲਦੀ ਜੌਬ ਕਾਰਡ ਬਣ ਕੇ ਆ ਜਾਣਾ। ਇਹਦੇ ਵਿੱਚ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ, ਜੌਬ ਕਾਰਡ ਬਣਾਉਣ ਦੇ ਵਿੱਚ ਸਮੱਸਿਆ ਆ ਰਹੀ ਹੈ, ਕਿਉਂਕਿ ਅੱਜ ਵੀ ਸਾਡੇ ਇੱਥੇ ਦਫ਼ਤਰ 'ਚ ਬਹੁਤ ਸਾਰੇ ਲੋਕ ਇਦਾਂ ਦੇ ਆਏ ਜਿਨ੍ਹਾਂ ਦੇ ਜੌਬ ਕਾਰਡ ਨਹੀਂ ਬਣੇ ਹੋਏ ਸੀ ਤੇ ਉਹ ਇਸ ਆਵਾਸ ਯੋਜਨਾ ਦਾ ਫਾਇਦਾ ਲੈਣਾ ਚਾਹੁੰਦੇ ਸੀ, ਤਾਂ ਅਸੀਂ ਮੌਕੇ ਤੇ ਹੀ ਉਹਨਾਂ ਨੂੰ ਫਾਰਮ ਡਾਊਨਲੋਡ ਕਰਕੇ ਉਹਨਾਂ ਨੂੰ ਦਿੱਤੇ ਕਿ ਤੁਸੀਂ ਆਹ ਡਾਕੂਮੈਂਟ ਲੈ ਕੇ ਬੀਡੀਓ ਦਫ਼ਤਰ ਚਲੇ ਜਾਓ, ਤੁਹਾਡਾ ਕੰਮ ਹੋ ਜਾਊਗਾ, ਅਸੀਂ ਆਪ ਉਹਨਾਂ ਨਾਲ ਗੱਲ ਕਰ ਲਾਂਗੇ। ਉਸ ਤੋਂ ਬਾਅਦ ਅਗਰ ਕੋਈ ਐਸਾ ਵਿਅਕਤੀ ਜਿਹਨੂੰ ਇਹ ਲੱਗਦਾ ਹੈ ਕਿ ਸਾਡਾ ਜਿਹੜਾ ਜੌਬ ਕਾਰਡ ਹੋਣ ਤੋਂ ਬਾਅਦ ਸਾਡਾ ਫਾਰਮ ਨਹੀਂ ਭਰਿਆ ਜਾਂਦਾ, ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਭਾਰਤੀ ਜਨਤਾ ਪਾਰਟੀ ਦਾ ਆਫਿਸ ਭੱਦੀ ਰੋਡ ਬੂਲੇ ਵਾਲਾ ਮੋੜ ਤੇ ਹੈਗਾ, ਮੇਰੇ ਨਾਲ ਕਰ ਸਕਦੇ ਆ। ਇੱਥੇ ਦਫ਼ਤਰ ਚ ਆ ਕੇ ਸੂਦਨ ਸਾਹਿਬ ਬੈਠੇ ਹੁੰਦੇ ਆ, ਅਜੇ ਕਟਾਰੀਆ ਜੀ ਹੈ, ਅਮਨ ਰਾਣਾ ਜੀ ਹੈ, ਸਾਡੇ ਮੰਡਲ ਦੇ ਪ੍ਰਧਾਨ ਨੰਦ ਕਿਸ਼ੋਰ ਜੀ ਬੈਠੇ ਆ, ਰਾਜਕੁਮਾਰ ਜੀ ਸਾਡੇ ਮੰਡਲ ਸੜੋਆ ਦੇ ਪ੍ਰਧਾਨ ਬੈਠੇ ਆ, ਦਿਨੇਸ਼ ਭਾਰਦਵਾਜ ਜੀ ਐਡਵੋਕੇਟ ਸਾਹਿਬ ਜਨਰਲ ਸੈਕਟਰੀ ਇਹ ਬੈਠੇ ਆ, ਸੁਮਿਤ ਹੈ, ਪੰਕਜ ਜੀ ਸਾਡੇ ਜ਼ਿਲ੍ਹਾ ਯੁਵਾ ਮੋਰਚਾ ਦੇ ਪ੍ਰਧਾਨ ਹੈ। ਮਤਲਬ ਕਿਸੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਮੈਨੂੰ ਫੋਨ ਕਰ ਸਕਦੇ ਹੋ। ਅਸੀਂ ਉਹ ਜਿਹੜੀਆਂ ਤੁਹਾਡੀਆਂ ਇਹ ਸਮੱਸਿਆ ਹੈਗੀ ਹੈ, ਚਾਹੇ ਜੌਬ ਕਾਰਡ ਬਣਾਉਣ ਦੀ ਹੈ, ਚਾਹੇ ਉਸ ਤੋਂ ਬਾਅਦ ਫਾਰਮ ਭਰਨ ਦੀ ਹੈ, ਜੇ ਕੋਈ ਤੁਹਾਡਾ, ਕਿਉਂਕਿ ਪਿੰਡਾਂ ਦੇ ਵਿੱਚ ਧੜੇ ਬਣ ਜਾਂਦੇ ਆ, ਪਿੰਡਾਂ ਦੇ ਵਿੱਚ ਕੋਈ ਗਰੁੱਪਿਜ਼ਮ ਹੋਣ ਕਰਕੇ ਕਈ ਵਾਰੀ ਕਿਸੇ ਬੰਦੇ ਨੂੰ ਅਲੱਗ ਥਲੱਗ ਕਰਕੇ ਪਿਕ ਐਂਡ ਚੂਜ਼ the policy ਦੇ ਨਾਲ ਕਿਸੇ ਦਾ ਫਾਰਮ ਨਹੀਂ ਭਰਿਆ ਜਾਂਦਾ, ਤਾਂ ਤੁਸੀਂ ਘਬਰਾਉਣ ਦੀ ਲੋੜ ਨਹੀਂ, ਸਾਨੂੰ ਦੱਸਿਓ। ਅਸੀਂ ਇੱਥੋਂ ਆਪਣਾ ਇੱਕ ਬੰਦਾ, ਅੱਜ ਜੱਟਪੁਰ ਪਿੰਡ ਦੇ ਵਿੱਚ ਇੱਕ ਸਮੱਸਿਆ ਆ ਰਹੀ ਸੀ ਕਿ ਉੱਥੇ ਫਾਰਮ ਨਹੀਂ ਭਰੇ ਜਾ ਰਹੇ ਸੀ, ਸਾਡੀ ਟੀਮ ਸ਼੍ਰੀ ਨਰਿੰਦਰ ਸੂਦਨ ਜੀ ਅਤੇ ਸੁਮਿਤ ਜੀ, ਇਹ ਦੋਨੋਂ ਉਸ ਪਿੰਡ 'ਚ ਗਏ, ਨਰੇਗਾ ਵਾਲਿਆਂ ਨਾਲ ਗੱਲ ਕੀਤੀ ਤੇ ਮੌਕੇ ਤੇ ਅੱਜ ਦੇ ਦਿਨ ਦੇ ਵਿੱਚ ਤਿੰਨ ਚਾਰ ਘੰਟੇ ਲਾਉਣ ਤੋਂ ਬਾਅਦ ਇਹਨਾਂ ਨੇ ਛੱਬੀ ਜਣਿਆਂ ਦੇ ਫਾਰਮ ਭਰ ਦਿੱਤੇ ਆ, ਤਿੰਨ ਚਾਰ ਦੇ ਰਹਿ ਗਏ, ਉਹ ਕੱਲ ਭਰ ਦੇਣਗੇ। ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਕੋਈ ਤੁਹਾਡਾ ਜੌਬ ਕਾਰਡ ਨਹੀਂ ਬਣਾਉਂਦਾ, ਅਸੀਂ ਕਿਉਂਕਿ ਸਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਇਹ ਜਿਹੜਾ ਸਾਰਾ ਸਾਰੀ ਪਾਲਿਸੀ ਆ, ਸਾਰੀ ਸਕੀਮ ਹੈ, ਇਹ ਕੇਂਦਰ ਤੋਂ ਚੱਲੀ ਹੋਈ ਹੈ। ਅਸੀਂ ਇੱਕ ਮੇਲ ਕਰਨੀ ਹੈ, ਇੱਕ ਫੋਨ ਕਰਨਾ ਹੈ, ਤੇ ਜਿਹੜਾ ਵਿਅਕਤੀ ਆਪਣੇ ਕੰਮ ਨੂੰ ਸਹੀ ਢੰਗ ਨਾਲ ਨਹੀਂ ਕਰ ਰਿਹਾ ਕੋਈ ਅਫਸਰ, ਤਾਂ ਸ਼ਿਕਾਇਤ ਕਰਾਂਗੇ ਤੇ ਇੱਕ ਮਿੰਟ 'ਚ ਉਹਦੇ ਤੇ ਕਾਰਵਾਈ ਹੋਊਗੀ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਗੱਲ ਬਲਾਚੌਰ ਦੇ ਜਾਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ। ਇਹੀ ਤੁਹਾਡੇ ਨਾਲ ਗੱਲ ਕਰਨੀ ਸੀ। ਬਹੁਤ ਬਹੁਤ ਧੰਨਵਾਦ।